ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ YouTube ਤੇ Instagram ਤੇ Facebook channel Sekhon Dairy Farm Moom ਦੇ ਵਿੱਚ। ਦੋਸਤੋ, ਅੱਜ ਆਪਾਂ ਆਏ ਵੀ ਸੀ ਮਹਿਲ ਕਲਾਂ। ਇੱਥੇ ਨਾ ਬਜ਼ੁਰਗ ਆਪਣਾ ਜ਼ਿਮੀਂਦਾਰੀ, ਉਹਦਾ ਖੜਾ ਹੁੰਦਾ ਨਿਊ ਹੋਲੈਂਡ ਛੱਤੀ ਤੀਹ। ਤੇ ਦੋਸਤੋ, ਇਹ ਘਰ ਦੀ ਸਬਜ਼ੀ ਵੇਚਦਾ ਗਾ। ਜਿੰਨੇ ਵੀ ਭੈਣ ਭਰਾ ਆਪਣੇ ਏਰੀਏ ਦੇ ਮਹਿਲ ਕਲਾਂ ਆਉਂਦੇ ਆ, ਉਹ ਜ਼ਰੂਰ ਸਬਜ਼ੀ ਲਿਆ ਕਰੋ। ਘਰ ਦੀ ਸਬਜ਼ੀ ਹੁੰਦੀ ਆ, ਜਿਹਤੇ ਜਾਣੀ ਦੀ ਬਹੁਤ ਘੱਟ ਰੇਹ ਸਪਰੇਅ ਦਾ ਉਹ ਹੁੰਦਾ ਗਾ। ਆਪਣੇ ਜ਼ਿਮੀਂਦਾਰ ਭਰਾ ਬਾਪੂ, ਤੇ ਇਹ ਤੋਂ ਜ਼ਰੂਰ ਸਬਜ਼ੀ ਲਿਆ ਕਰੋ। ਇਹ ਸਵੇਰ ਦੇ ਟਾਈਮ ਦੁਪਹਿਰ ਤੱਕ ਤਾਂ ਹੁੰਦਾ ਇੱਧਰ ਜਿਹੜਾ ਪੈਟਰੋਲ ਪੰਪ ਆ ਰਾਏਕੋਟ ਵਾਲੀ ਸਾਈਡ ਉੱਥੇ, ਉਸ ਤੋਂ ਬਾਅਦ ਇਹ ਹੁੰਦਾ ਮੰਡੀ ਦੇ ਗੇਟ ਮੂਹਰੇ। ਤੇ ਬਾਕੀ ਆਪਾਂ ਗੱਲਬਾਤ ਕਰਦੇ ਹਾਂ, ਬਾਪੂ ਨੂੰ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਪੂ ਜੀ, ਕਿਹੜਾ ਪਿੰਡ ਹੈ ਜੀ?
ਆਪੇ ਜਾਓ। ਮਹਿਲ ਖੁਰਦ।
ਮਹਿਲ ਖੁਰਦ ਜੀ। ਕਿੰਨਾ ਚਾਵਾਂ ਹੋ ਗਿਆ ਬਾਪੂ ਜੀ ਤੁਹਾਨੂੰ ਸਬਜ਼ੀ ਵੇਚਦਿਆਂ ਨੂੰ?
ਹੋ ਗਏ ਪੰਜ ਛੇ ਸਾਲ ਹੋ ਗਏ।
ਬਹੁਤ ਸਮਾਂ ਹੋ ਗਿਆ ਨਾ ਤੁਹਾਨੂੰ।
ਹਾਂ।
ਤੇ ਠੀਕ ਹੈ ਜੀ, ਘਰ ਦੀ ਹੁੰਦੀ ਆਪਣੀ ਹੈ ਨਾ?
ਜਮਾ ਘਰ ਦੀ।
ਬਿਲਕੁਲ ਘਰ ਦੀ ਹੈ ਨਾ। ਕਈ ਬੰਦੇ ਜੀ ਮੰਡੀਆਂ 'ਚੋਂ ਲਿਆ ਕੇ ਕਹਿੰਦੇ ਆ ਨਾ ਵੀ ਘਰ ਦੀ ਆ।
ਨਹੀਂ, ਮੈਨੂੰ ਵੀ ਕਹਿ ਰਹੇ ਆ ਬਹੁਤ ਬੰਦੇ, ਜਦੋਂ ਆਪਣਾ ਕੰਮ ਚੱਲਦਾ ਵੀ ਤੂੰ ਮੰਡੀ ਤੋਂ ਲਿਆ ਕੇ ਰੱਖ ਲੈ, ਤੇਰਾ ਵਿਕੀ ਜਾਂਦਾ।
ਹਾਂ, ਠੀਕ ਆ ਜੀ। ਹਾਂ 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 ਨਹੀਂ ਜੀ, ਠੀਕ ਹੈ ਜੀ।
ਆਪਾਂ ਉਹ ਕੰਮ ਨਹੀਂ ਕਰਦੇ।
ਆਪਾਂ ਬਾਕੀ ਜੀ ਇਹਨਾਂ ਨੂੰ ਫੇਸ ਟੂ ਫੇਸ ਜਾਣਦੇ ਆ, ਕਿਉਂਕਿ ਮਾਨ ਪਾਰਟੀ ਨਾਲ ਜੁੜੇ ਹੋਏ ਨੇ ਤੇ ਇਹਨਾਂ ਦੀ ਘਰ ਦੀ ਆਪ ਦੀ ਸਬਜ਼ੀ ਤਿਆਰ ਕਰਦੇ ਨੇ ਇਹ। ਤੇ ਬਾਕੀ ਆਪਣਾ ਜੀ ਸੰਪਰਕ ਨੰਬਰ?
ਚੁਰਾਨਵੇਂ ਛੇ ਸਤਵੰਜਾ ਚੌਂਤੀ ਦੋ ਸੌ ਉਣਹੱਤਰ।
ਲਓ ਜੀ, ਆਹ ਨੰਬਰ ਹੈ ਇਹਨਾਂ ਦਾ। ਕਈ ਵਾਰੀ ਨਹੀਂ ਪਤਾ ਲੱਗਦਾ ਵੀ ਕਿੱਧਰ ਖੜੇ ਨੇ। ਜਿਹੜੇ ਵੀ ਆਪਣੇ ਨੇੜੇ ਤੇੜੇ ਪਿੰਡਾਂ ਦੇ ਭੈਣ ਭਰਾਵਾਂ ਨੂੰ ਸਬਜ਼ੀ ਦੀ ਲੋੜ ਹੁੰਦੀ ਆ, ਉਹ ਤੁਸੀਂ ਮਹਿਲ ਕਲਾਂ ਪੰਪ ਵਾਲੀ ਸਾਈਡ, ਰਾਏਕੋਟ ਵਾਲੀ ਸਾਈਡ ਜਿਹੜਾ ਪੰਪ ਆ ਉੱਥੋਂ, ਤੇ ਉਸ ਤੋਂ ਬਾਅਦ ਦੁਪਹਿਰਿਓਂ ਬਾਅਦ ਇਹ ਹੁੰਦੇ ਆ ਮੰਡੀ ਦੇ ਗੇਟ ਮੂਹਰੇ, ਜਿਹੜਾ ਬਾਜ਼ਾਰ ਵਾਲੀ ਸਾਈਡ ਮੰਡੀ ਦਾ ਗੇਟ ਆ, ਉੱਥੋਂ ਤੁਸੀਂ ਸਬਜ਼ੀ ਖਰੀਦ ਸਕਦੇ ਹੋ। ਤੇ ਨਿਊ ਹੋਲੈਂਡ ਛੱਤੀ ਤੀਹ ਇਹਨਾਂ ਕੋਲ ਟਰੈਕਟਰ ਹੁੰਦਾ, ਉਹਦੇ ਪਿੱਛੇ ਆ ਪੀਂਘਾ ਪਾਇਆ ਹੁੰਦਾ, ਦੇਖ ਸਕਦੇ ਹੋ ਬਿਲਕੁਲ ਸ਼ੁੱਧ ਸਬਜ਼ੀਆਂ ਦੇਸੀ। ਤੇ ਦੇਖ ਲਓ ਬਾਪੂ ਇਹਨੂੰ, ਤੇ ਇਹਨਾਂ ਤੋਂ ਤੁਸੀਂ ਸਬਜ਼ੀ ਖਰੀਦ ਸਕਦੇ ਹੋ। ਧੰਨਵਾਦ ਸਾਰੇ ਦੋਸਤਾਂ ਮਿੱਤਰਾਂ ਦਾ ਆਪਣੇ ਨਾਲ ਜੁੜਨ ਲਈ।